ਇੱਕ ਮਾਂ ਆਪਣੇ ਬੱਚੇ ਨੂੰ ਜਦੋਂ ਚੁੱਕਦੀ ਹੈ ਤਾਂ ਉਹ ਉਸ ਨੂੰ ਆਪਣੀ ਢਾਕ ਦੇ ਉੱਪਰ ਚੁੱਕਦੀ ਹੈ ਤੇ ਉਸ ਨੂੰ ਆਪਣੇ ਬਰਾਬਰ ਕਰਦੀ ਹੈ, ਜਿਸ ਦਾ ਮਤਲਬ ਇਹ ਹੁੰਦਾ ਕਿ ਉਹ ਚਾਹੁੰਦੀ ਹੈ ਕਿ ਜਿੱਥੋਂ ਤੱਕ ਮੈਂ ਦੇਖ ਰਹੀ ਹਾਂ, ਮੇਰਾ ਬੱਚਾ ਵੀ ਉੱਥੋਂ ਤੱਕ ਦੇਖ ਸਕੇ। ਪਰ ਜਦੋਂ ਇੱਕ ਪਿਤਾ ਆਪਣੇ ਬੱਚੇ ਨੂੰ ਚੁੱਕਦਾ ਹੈ ਤਾਂ ਉਸ ਨੂੰ ਮੋਢਿਆਂ ਤੇ ਬਿਠਾਉਂਦਾ ਹੈ, ਉਸ ਦਾ ਕਾਰਨ ਇਹ ਹੈ ਕਿ ਉਹ ਚਾਹੁੰਦਾ ਹੈ ਕਿ ਜਿੱਥੋਂ ਤੱਕ ਮੈਂ ਦੇਖ ਰਿਹਾ, ਮੇਰਾ ਬੱਚਾ ਜਿਹੜਾ ਹੈ ਉਸ ਤੋਂ ਵੀ ਅੱਗੇ ਤੱਕ ਦੇਖ ਸਕੇ, ਉਹਦੀ ਜਿਹੜੀ ਨਜ਼ਰ ਆ ਉਹਦੇ ਤੋਂ ਵੀ ਅੱਗੇ ਜਾ ਸਕੇ। ਤੇ ਜੇ ਇਸ ਨੂੰ ਦੁਨਿਆਵੀ ਤੌਰ ਤੇ ਦੇਖਿਆ ਜਾਵੇ ਤਾਂ ਇਸ ਦਾ ਮਤਲਬ ਇਹ ਹੈ ਕਿ ਹਮੇਸ਼ਾ ਇੱਕ ਪਿਤਾ ਇਹ ਚਾਹੁੰਦਾ ਹੈ ਕਿ ਉਸ ਦਾ ਬੱਚਾ ਜਿਹੜਾ ਆ ਉਹਦੇ ਨਾਲੋਂ ਅੱਗੇ ਨਿਕਲੇ। ਜਿੱਥੋਂ ਤੱਕ ਇੱਕ ਪਿਤਾ ਦੀ ਪਹੁੰਚ ਹੁੰਦੀ ਆ, ਉਹਦੇ ਨਾਲੋਂ ਜਿਹੜੀ ਆ ਉਹ ਬ- ਆਪਣੇ ਬੱਚੇ ਦੀ ਪਹੁੰਚ ਜਿਹੜੀ ਆ ਅੱਗੇ ਦੇਖਣਾ ਚਾਹੁੰਦਾ। ਤੇ ਅਜਿਹੇ ਹੀ ਇੱਕ ਪਿਤਾ ਦੇ ਨਾਲ ਅੱਜ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਪੂਰੀ ਮਿਹਨਤ ਕਰਕੇ ਤੇ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਆ ਅੱਜ ਕਾਮਯਾਬ ਕੀਤਾ ਆ। ਪਿਤਾ ਨੇ ਸਰਦਾਰ ਜਗੀਰ ਸਿੰਘ ਹੁਣੀ, ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਥੋੜੀ ਜਿਹੀ ਜਾਣਕਾਰੀ ਦੇ ਦਿਓ ਆਪਣੇ ਬਾਰੇ ਚ, ਕੀ ਕਰਦੇ ਹੋ, ਕੀ ਕੀਤਾ ਆ ਜ਼ਿੰਦਗੀ ਦੇ ਵਿੱਚ ਤੇ ਹੁਣ ਕਿ- ਕਿਸ ਮੁਕਾਮ ਤੇ ਹੋ?
ਜ਼ਿੰਦਗੀ ਦੇ ਵਿੱਚ ਸਰਕਾਰ ਦੀ ਨੌਕਰੀ ਕੀਤੀ ਹੈ, ਦਿਆਨਤਦਾਰੀ ਨਾਲ ਕੀਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਕਿਸ ਡਿਪਾਰਟਮੈਂਟ ਚ ਕੀਤੀ ਹੈ ਜੀ?
ਪੁਲਿਸ ਡਿਪਾਰਟਮੈਂਟ ਦੇ।
Police department.
ਹਾਂਜੀ, ਸਿਪਾਹੀ ਸਿਪਾਹੀ ਭਰਤੀ ਹੋਇਆ ਸੀ ਮੈਂ।
ਸਿਪਾਹੀ ਭਰਤੀ ਹੋਏ ਸੀਗੇ।
ਹਾਂਜੀ।
ਤੇ ਉਸ ਦੇ ਨਾਲ ਨਾਲ ਖੇਡਾਂ ਵੱਲ ਵੀ ਕੁਝ ਰੁਝਾਨ ਸੀ?
ਹੈਗਾ ਹੈਗਾ।
ਠੀਕ ਹੈ ਜੀ।
ਮੈਂ ਰੈਸਲਿੰਗ ਕਰਦਾ ਹੈਗਾ।
ਰੈਸਲਿੰਗ ਕਰਦੇ।
ਹਾਂਜੀ।
ਤੇ ਸਰ, ਹੁਣ ਉਸ ਤੋਂ ਬਾਅਦ ਕਿੱਦਾਂ ਤੁਸੀਂ ਆਪਣੇ ਬੱਚੇ, ਤੁਹਾਡੇ ਦੋ ਬੱਚੇ ਨੇ ਜਿਹੜੇ ਦੋਨੋਂ ਪੁਲਿਸ 'ਚ ਨੇ ਇਸ ਸਮੇਂ, ਉਹਨਾਂ ਦੀ ਕਿੱਦਾਂ ਪਰਵਰਿਸ਼ ਕੀਤੀ? ਫਿਰ ਥੋੜਾ ਔਖਾ ਨਹੀਂ ਮਹਿਸੂਸ ਹੋਇਆ ਦੋ ਬੱਚਿਆਂ ਨੂੰ ਜਿਹੜਾ ਹੈਗਾ ਅ, ਭਲਵਾਨੀ ਦੇ ਖੇਤਰ 'ਚ ਪਾਉਣਾ? ਉਹਨਾਂ ਦੀ ਖੁਰਾਕ ਹੀ ਜਿਹੜੀ ਆ ਉਹ ਕਿਸੇ ਵੇਲੇ ਲੋਕੀ ਕਹਿ ਦਿੰਦੇ ਆ ਕਿ ਭਲਵਾਨਾਂ ਦੀ ਖੁਰਾਕ ਹੀ ਪੂਰੀ ਨਹੀਂ ਹੁੰਦੀ।
ਅਸੀਂ ਘਰ ਆਪਣੇ ਮੱਝ ਰੱਖਦੇ, ਮੱਝ ਰੱਖ ਕੇ ਪ- ਪੱਠੇ ਟਾਲ ਤੋਂ ਲਿਆ ਕੇ ਪਾਈਦੇ ਹੈਗੇ। ਉਹਦੇ ਕਰਕੇ ਜ਼ਿਆਦਾ ਮਤਲਬ ਘਰ ਦੇ ਦੁੱਧ ਕਰਕੇ ਪਲ ਗਏ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਤੇ ਕਦੀ ਦਿੱਕਤ ਆਈ ਪੈਸਿਆਂ ਵਾਲੇ ਪਾਸਿਓਂ, ਕਦੀ ਅ, ਕੋਈ ਤੰਗੀ ਆਈ ਹੋਵੇ ਬੱਚਿਆਂ ਦੀ ਪਰਵਰਿਸ਼ ਕਰਦੇ ਸਮੇਂ?
ਉਹ ਨਿੱਕੀ ਮੋਟੀ ਦਿੱਕਤ ਜ਼ਿੰਦਗੀ 'ਚ ਆ ਹੀ ਜਾਂਦੀ ਹੈ, ਵਾਧਾ ਘਾਟੇ ਹੋ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਨਿੱਕੀ ਮੋਟੀ ਔਂਕੜ ਆਈਆਂ, ਫਿਰ ਕਿੱਦਾਂ ਬੱਚਿਆਂ ਨੂੰ ਕੀ ਕੀ ਸਿੱਖਿਆ ਦਿੱਤੀ?
ਬੱਚਿਆਂ ਨੂੰ ਸਿੱਖਿਆ ਸ਼ੁਰੂ ਤੋਂ ਹੀ ਮਤਲਬ ਆਪਣੇ ਇਸ ਪਾਸੇ ਪਾਇਆ। ਪਹਿਲਾਂ ਤੇ ਵੱਡੇ ਨੂੰ ਮੈਂ ਜਤਿੰਦਰਪਾਲ ਨੂੰ ਰੈਸਲਿੰਗ 'ਚ ਪਾਇਆ ਸੀ ਅਤੇ ਇਹ ਰੈਸਲਿੰਗ ਵਿੱਚ ਕਹਿਣ ਲੱਗਾ ਮੈਂ ਜੁੱਡੋ ਕਰਨੀ ਆ। ਇਹਨੇ ਫਿਰ ਜੁੱਡੋ ਸ਼ੁਰੂ ਕਰ ਦਿੱਤੀ। ਜਿਹੜਾ ਸਤਿੰਦਰਪਾਲ ਆ, ਇਹ ਵੀ ਕਹਿਣ ਲੱਗਾ ਮੈਂ ਜੁੱਡੋ ਕਰਨੀ ਆ। ਫਿਰ ਇਹਨਾਂ ਦਾ ਰੁਝਾਨ ਇੱਧਰ ਹੀ ਰਿਹਾ ਜੁੱਡੋ ਵਾਲੇ ਪਾਸੇ। ਹਾਂਜੀ।
ਤੇ ਕਿੱਦਾਂ ਫਿਰ ਹੁਣ ਉਦੋਂ ਬਾਅਦ ਨੈਸ਼ਨਲ ਲੈਵਲ ਤੱਕ ਤੁਹਾਡੇ ਬੱਚੇ ਖੇਡ ਕੇ ਆਏ, ਮਾਣ ਮਹਿਸੂਸ ਹੁੰਦਾ ਕਿਤੇ ਨਾ ਕਿਤੇ ਕੀਤੀ ਮਿਹਨਤ ਨੂੰ ਫਲ ਲੱਗਾ ਹੋਇਆ ਦਿਖਾਈ ਦਿੰਦਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ, ਬਹੁਤ ਜ਼ਿਆਦਾ।
ਅੱਜ ਤੁਹਾਡਾ ਇੱਕ ਪੁੱਤਰ ਜਿਹੜਾ ਹੈਗਾ ਆ ਐਜ ਐਸਐਚਓ ਬ੍ਰਹਮਪੁਰ ਜਿਹੜੇ ਨੇ ਸੇਵਾ ਨਿਭਾ ਰਹੇ ਨੇ, ਦੂਸਰੇ ਪੁੱਤਰ ਜਿਹੜੇ ਨੇ ਬਖਸ਼ੀਵਾਲ ਚੌਂਕੀ ਦੇ ਇੰਚਾਰਜ ਵਜੋਂ ਸੇਵਾ ਨਿਭਾ ਰਹੇ ਨੇ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਜਿਹੜੀ ਪਿਛਲੀ ਮਿਹਨਤ ਕੀਤੀ ਆ, ਜਿਹੜੀ ਤੁਹਾਡਾ ਜਿਹੜੇ ਤੁਸੀਂ ਕਰਕੇ ਆਏ ਹੋ, ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚੇ ਜਿਹੜੇ ਨੇ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਤੁਸੀਂ ਅਰਮਾਨ ਉਹਨਾਂ ਲਈ ਸੰਜੋਏ ਸੀਗੇ ਉਹਨਾਂ ਤੇ ਖਰੇ ਉਤਰੇ ਨੇ?
ਬਿਲਕੁਲ ਖਰੇ ਉਤਰੇ ਆ, ਬਿਲਕੁਲ ਖਰੇ ਉਤਰੇ ਆ।
ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਆਉਣ ਵਾਲੇ ਜਿਹੜੀ ਪੀੜ੍ਹੀ ਆ ਜਾਂ ਮਾਪਿਆਂ ਨੂੰ ਜਾਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਕਿੱਦਾਂ ਦੇ ਜਿਹੜੇ ਹੈਗੇ ਆ ਉਹ ਕੰਮ ਕਰਨ ਤਾਂ ਜੋ ਉਹ ਵੀ ਤੁਹਾਡੇ ਬੱਚਿਆਂ ਵਾਂਗੂ ਇੱਕ ਮਾਣ ਦਾ ਕਾਰਨ ਬਣ ਸਕਣ ਮਾਤਾ ਪਿਤਾ ਵਾਸਤੇ?
ਮੈਂ ਇਹ ਕਹੂੰਗਾ ਵੀ ਬੱਚੇ ਜਿਹੜੇ ਆ, ਛੋਟੀ ਉਮਰ ਜਿੱਧਰ ਬੱਚੇ ਨੂੰ ਲਾ ਦਈਏ ਉੱਧਰ ਹੀ ਲੱਗ ਜਾਂਦਾ ਵਾ, ਉੱਧਰ ਹੀ ਮੁੜ ਪੈਂਦੇ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਇਹਨਾਂ ਨੂੰ ਗਾਈਡੈਂਸ ਕਰਦਾ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਹੀ ਚੱਲਦੇ ਰਹੇ ਆ ਤਿੰਨੇ ਬੱਚੇ ਮੇਰੇ।
ਤੇ ਕੀ ਕਹਿਣਾ ਚਾਹੋਗੇ ਹੁਣ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਮੈਂ ਕਹਿੰਦਾ ਨੇਕ ਨੀਤੀ ਨਾਲ ਕੰਮ ਕਰੋ, ਜਿਹਦੇ ਨਾਲ ਹਰ ਇੱਕ ਦਾ ਭਲਾ ਹੋਵੇ।
ਇਹ ਸਨ ਜੀ ਸਰਦਾਰ ਜਗੀਰ ਸਿੰਘ ਹੁਣੀ, ਜਿਨ੍ਹਾਂ ਨੇ ਬੜੀ ਵਧੀਆ ਪਰਵਰਿਸ਼ ਦੇ ਨਾਲ ਆਪਣੇ ਦੋਨਾਂ ਪੁੱਤਰਾਂ ਨੂੰ ਜਿਹੜਾ ਪਾਲਿਆ, ਉਹਨਾਂ ਦੋਨਾਂ ਦੀ ਖੇਡਾਂ ਦੇ ਵਿੱਚ ਹੁੰਦੇ ਹੋਏ ਜਿਹੜੀ ਆ ਬਹੁਤ ਮਦਦ ਕੀਤੀ। ਇੱਥੋਂ ਤੱਕ ਵੀ ਦੱਸਿਆ ਗਿਆ ਕਿ ਕਿਸੇ ਸਮੇਂ ਘਰ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਜਿਹੜਾ ਸੀਗਾ ਕਈ ਕਿਸੇ ਵੇਲੇ ਖਰਚਿਆਂ ਨੂੰ ਪੂਰਾ ਕਰਨ ਲਈ ਕਈ ਵਾਰ ਹੇਠਾਂ ਉੱਪਰ ਜਿਹੜੇ ਸੀਗੇ ਉਹ ਵੀ ਕਰਨਾ ਪਿਆ, ਕਈ ਤਰ੍ਹਾਂ ਦੇ ਜਿਹੜੇ ਸੀਗੇ ਝੱਲਣੇ ਪਈਆਂ, ਮੁਸ਼ਕਲਾਂ ਵੀ ਝੱਲਣੀਆਂ ਪਈਆਂ, ਤੇ ਜਿਸ ਤੋਂ ਬਾਅਦ ਅੱਜ ਜਿਹੜੇ ਉਹਨਾਂ ਦੇ ਦੋਨੋਂ ਪੁੱਤਰ ਕਾਮਯਾਬ ਨੇ। ਦੋਨਾਂ ਪੁੱਤਰਾਂ ਦੇ ਨਾਲ ਵੀ ਗੱਲ ਕਰਕੇ ਕੋਸ਼ਿਸ਼ ਕਰਾਂਗੇ ਕਿ ਉਹ ਆਪਣੇ ਪਿਤਾ ਦੀ ਇਸ ਜਿਹੜਾ ਉਹਨਾਂ ਨੇ ਪਿਤਾ ਨੇ ਉਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ, ਉਹ ਕੀ ਸੋਚਦੇ ਨੇ ਇਸ ਦੇ ਬਾਰੇ। ਸਾਡੇ ਨਾਲ ਨੇ ਜੀ ਜਤਿੰਦਰਪਾਲ ਸਿੰਘ ਹੁਣੀ, ਇਹ ਐਸਐਚਓ ਬ੍ਰਹਮਪੁਰ ਵਜੋਂ ਸੇਵਾ ਨਿਭਾ ਰਹੇ ਨੇ, ਤੇ ਗੱਲ ਕਰਦੇ ਇਹਨਾਂ ਦੇ ਨਾਲ। ਸਰ, ਕਿੱਦਾਂ ਦਾ ਮਹਿਸੂਸ ਹੁੰਦਾ ਜੀ ਹੁਣ?
ਅ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਮੈਂ ਆਪ ਜੀ ਦਾ ਬਹੁਤ ਸ਼ੁਕ ਸ਼ੁਕਰੀਆ ਵਾਂ ਵੀ ਤੁਸੀਂ ਅੱਜ ਆਪਣੇ ਸਾਡੇ ਫਾਦਰ ਸਾਹਿਬ ਦੀ ਇਸ ਦੇ ਰਿਗਾਰਡਿੰਗ ਫਾਦਰ ਡੇ ਤੇ ਇੰਟਰਵਿਊ ਲੈਣ ਆਏ ਜੀ। ਅ, ਜਿਹੜੀ ਗੱਲ ਕੀਤੀ ਤੁਸੀਂ ਸਪੋਰਟਸ ਦੀ ਵੀ ਇਸ ਵੇਲੇ ਅ, ਵੀ ਕਿੱਦਾਂ ਦਾ ਮਹਿਸੂਸ ਹੋ ਰਿਹਾ, ਸਭ ਤੋਂ ਪਹਿਲਾਂ ਤਾਂ ਸਾਡੇ ਫਾਦਰ ਸਾਹਿਬ ਵੱਲੋਂ ਸਾਡੀ ਪਰਵਰਿਸ਼ ਜਿਹੜੀ ਇਸ ਤਰੀਕੇ ਨਾਲ ਕੀਤੀ ਗਈ ਸੀਗੀ ਵੀ ਅ, ਕਿਸੇ ਵੱਲੋਂ ਵੀ ਕਿਸੇ ਵੀ ਤਰੀਕੇ ਦੀ ਕੋਈ ਤੰਗੀ ਨਹੀਂ ਆਉਣ ਦਿੱਤੀ, ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਉਹਨਾਂ ਨੇ ਸਾਨੂੰ। ਤੇ ਉਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਹੀ ਅਸੀਂ ਅ, ਜਿਹੜਾ ਵਾ ਉਹ ਸਾਰਾ ਕੰਮ ਕਰਦੇ ਰਹੇ ਹਾਂ। ਬਕਾਇਦਾ ਪ੍ਰੈਕਟਿਸ ਹੋ ਗਈ ਜਾਂ ਸਪੋਰਟਸ ਦੇ ਰਿਗਾਰਡਿੰਗ ਕੋਈ ਸਲਾਹ ਹੋ ਗਈ, ਉਹ ਖੁਦ ਵੀ ਅ, ਆਪਣੇ ਰੈਸਲਿੰਗ ਦੇ ਪਲੇਅਰ ਰਹੇ ਨੇ, ਤੇ ਉਹ ਸਾਨੂੰ ਸਮੇਂ ਤੋਂ ਸਮੇਂ ਜਿਹੜਾ ਵਾ ਉਹ ਸਪੋਰਟਸ ਦੇ ਰਿਗਾਰਡਿੰਗ ਜਾਣੂ ਕਰਾਉਂਦੇ ਕਰਾਉਂਦੇ ਰਹੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਦੱਸੇ ਹੋਈਆਂ ਹਦਾਇਤਾਂ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਅੱਜ ਇਸ ਮੁਕਾਮ ਤੱਕ ਪਹੁੰਚੇ ਹਾਂ ਜੀ।
ਕਹਿੰਦੇ ਨੇ ਕਿ ਘਰ ਦੇ ਵਿੱਚ ਇੱਕ ਪਹਿਲਵਾਨ ਪਾਲਣਾ ਔਖਾ ਹੋ ਜਾਂਦਾ, ਫਿਰ ਪਿਤਾ ਜੀ ਨੂੰ ਮਿਲਾ ਕੇ ਤੁਸੀਂ ਇੱਕ ਘਰ ਦੇ ਵਿੱਚ ਤਿੰਨ ਪਹਿਲਵਾਨ ਸੀ, ਕਿਤੇ ਨਾ ਕਿਤੇ ਖਰਚੇ ਦੇ ਪੱਖ ਤੋਂ ਕਿਤੇ ਨਾ ਕਿਤੇ ਕਮੀ ਆਉਂਦੀ ਮਹਿਸੂਸ ਹੋਈ ਕਦੀ?
ਅ, ਨਹੀਂ, ਇਹ ਤੇ ਗੱਲ ਤੁਹਾਡੀ ਬਿਲਕੁਲ ਠੀਕ ਹੈ ਵੀ ਭਲਵਾਨ ਪਾਲਣੇ ਸੌਖੇ ਨਹੀਂ। ਇਹ ਚਲੋ ਸਾਡੇ ਘਰਦਿਆਂ ਦੀ, ਸਾਡੇ ਫਾਦਰ ਸਾਹਿਬ ਦੀ, ਸਾਡੀ ਮਦਰ ਦੀ ਇੱਕ ਤਪੱਸਿਆ ਸੀਗੀ ਵੀ ਉਹਨਾਂ ਨੇ ਅ, ਦੋ ਉਹਨਾਂ ਬੱਚਿਆਂ ਨੂੰ ਇਸ ਲੈਵਲ ਤੱਕ ਜਿਹੜੀ ਆ ਗੇਮ ਕਰਾਈ ਤੇ ਉਹਨਾਂ ਨੇ ਸਾਡੀ ਖੁਰਾਕ ਦੇ ਵਿੱਚ ਕਦੀ ਵੀ ਕੋਈ ਕਮੀ ਨਹੀਂ ਆਉਣ ਦਿੱਤੀ। ਜੇ ਕਦੇ ਕਿਤੇ ਲੱਗਾ ਵੀ ਹੈਗਾ ਤੇ ਸਾਡੇ ਤੱਕ ਉਹਨਾਂ ਨੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੁਹਾਡੀ ਖੁਰਾਕ ਨੂੰ ਕਿੱਦਾਂ ਮੇਨਟੇਨ ਕਰਨਾ ਵਾ, ਕਿੱਦਾਂ ਉਹਨਾਂ ਨੇ ਅਰੇਂਜ ਕਰਨਾ ਵਾ। ਉਹ ਗਾਹੇ ਬਗਾਹੇ ਹਰ ਜਗ੍ਹਾ ਦਾ ਹੀਲਾ ਵਸੀਲਾ ਕਰਕੇ ਸਾਨੂੰ ਜਿਹੜਾ ਵਾ ਇਹਦੇ ਵਿੱਚ ਕਦੀ ਵੀ ਤੰਗੀ ਨਹੀਂ ਮਹਿਸੂਸ ਹੋਣ ਦਿੱਤੀ ਉਹਨਾਂ ਨੇ।
ਤੁਸੀਂ ਵੀ ਬਾਰਾਂ ਸਾਲ ਅ, ਬਾਰਾਂ ਵਾਰ ਜਿਹੜੇ ਨੈਸ਼ਨਲ ਚੈਂਪੀਅਨ ਰਹੇ ਹੋ, ਥੋੜਾ ਜਿਹਾ ਆਪਣੇ ਤੇ ਵੀ ਚਾਨਣਾ ਪਾ ਦਿਓ ਕਿ ਕੀ ਕਿੰਨੇ ਕੁ ਮੈਡਲ ਜਿੱਤੇ ਨੇ ਹੁਣ ਤੱਕ?
ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਜਦੋਂ ਘਰ ਤੋਂ ਹੀ ਮੈਨੂੰ ਜਾਗ ਲੱਗੀ ਸੀ ਰੈਸਲਿੰਗ ਦੀ, ਫਾਦਰ ਸਾਹਿਬ ਨੇ ਮੈਨੂੰ ਰੈਸਲਿੰਗ ਸ਼ੁਰੂ ਕਰਵਾਈ ਸੀ ਦੋ ਹਜ਼ਾਰ ਦੇ ਵਿੱਚ ਤੇ ਦੋ ਹਜ਼ਾਰ ਇੱਕ ਦੇ ਵਿੱਚ ਸਟਾਰਟਿੰਗ ਦੇ ਵਿੱਚ ਉੱਥੇ ਸਟੇਡੀਅਮ ਦੇ ਵਿੱਚ ਆਪਾਂ ਮੈਂ ਜੂਡੋ ਖੇਡਣੀ ਸ਼ੁਰੂ ਕਰ ਦਿੱਤੀ ਸੀ। ਜੂਡੋ ਦੇ ਵਿੱਚ ਹੀ ਲਗਾਤਾਰ ਫਿਰ ਮੈਂ ਮੈਡਲ ਜਿੱਤਣੇ ਸ਼ੁਰੂ ਕਰਤੇ, ਜਿਹਦੇ ਵਿੱਚ ਬਤੌਰ ਮਹਿਕਮੇ ਦੇ ਵਿੱਚੋਂ ਕਾਂਸਟੇਬਲ ਭਰਤੀ ਹੋਏ, ਜਿਹਦੇ ਨਾਲ ਹੀ ਫਿਰ ਲਗਾਤਾਰ ਹੀ ਇਹਨਾਂ ਦੀ ਦਿਸ਼ਾ ਨਿਰਦੇਸ਼ ਤੇ ਕੁਝ ਮਿਹਨਤ ਤੇ ਸੀਨੀਅਰ ਕੋਚਿਸ ਦੀ ਸਦਕਾ ਅੱਜ ਜੋ ਲਗਾਤਾਰ ਮੈਂ ਅ, ਬਾਰਾਂ ਵਾਰੀ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਜਿੱਤੇ। ਨੈਸ਼ਨਲ ਗੇਮ 'ਚ ਮੇਰੇ ਚਾਰ ਮੈਡਲ ਨੇ ਤੇ ਨਾਲ ਹੀ ਆਲ ਇੰਡੀਆ ਪੁਲਿਸ ਗੇਮਸ ਦੇ ਵਿੱਚ ਦਸ ਬਾਰਾਂ ਅ, ਮੇਰੇ ਮੈਡਲ ਨੇ, ਜਿਸ ਦੇ ਨਾਲ ਹੀ ਅ, ਅੰਤਰਰਾਸ਼ਟਰੀ ਪੱਧਰ ਤੇ ਵੀ ਮੈਂ ਬਾਰਾਂ ਤੋਂ ਤੇਰਾਂ ਵਾਰੀ ਜਿਹੜਾ ਇੰਡੀਆ ਨੂੰ ਰਿਪਰੈਜ਼ੈਂਟ ਕਰ ਚੁੱਕਾ ਤੇ ਮੈਡਲ ਵੀ ਹਨ।
ਇਹ ਸਨ ਜੀ ਐਸਐਚਓ ਜਤਿੰਦਰਪਾਲ ਹੁਣੀ ਤੇ ਮਿਲਾਉਂਦੇ ਆ ਜਗੀਰ ਸਿੰਘ ਹੋਣਾ ਦੇ ਦੂਸਰੇ ਪੁੱਤਰ ਦੇ ਨਾਲ, ਜਿ- ਜਿ- ਜਿਸ ਦੀ ਵੀ ਵਧੀਆ ਪਰਵਰਿਸ਼ ਦੇ ਕਰਕੇ ਅੱਜ ਉਹ ਵੀ ਬਖਸ਼ੀਵਾਲ ਦੇ ਵਿੱਚ ਵਧੀਆ ਸੇਵਾ ਨਿਭਾ ਰਹੇ ਨੇ ਤੇ ਲੋਕਾਂ ਦੇ ਲਈ ਬੜੇ ਚਹੇਤੇ ਬਣੇ ਹੋਏ ਨੇ। ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੁਣ ਸਾਡੇ ਨਾਲ ਨੇ ਜੀ ਐਸਆਈ ਸਤਿੰਦਰਪਾਲ ਸਿੰਘ ਹੁਣੀ, ਇਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਸਰ, ਮਾਂ ਪਿਓ ਦੀ ਮਿਹਨਤ ਦਾ ਮੁੱਲ ਮੋੜਿਆ, ਕਿਤੇ ਨਾ ਕਿਤੇ ਮਾਂ ਪਿਓ ਵੀ ਖੁਸ਼ ਨੇ ਤੇ ਤੁਹਾਡਾ ਵੀ ਕਿਤੇ ਨਾ ਕਿਤੇ ਦਿਲ ਜਿਹੜਾ ਖੁਸ਼ ਹੋਵੇਗਾ ਕਿ ਮਾਂ ਪਿਓ ਨੂੰ ਜੋ ਉਹਨਾਂ ਨੇ ਸੋਚਿਆ ਸੀ ਤੁਹਾਡੇ ਲਈ ਤੁਸੀਂ ਪੂਰਾ ਕੀਤਾ।
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਇੱਥੋਂ ਤੱਕ ਇਹ ਟਾਈਮ ਵੇਖਣ ਦਾ ਮੌਕਾ ਦਿੱਤਾ। ਬਾਕੀ ਦੂਸਰਾ ਜਿਹੜਾ ਉਹ ਇਹ ਸਾਰੀ ਦੇਣ ਸਾਡੇ ਫਾਦਰ ਸਾਹਿਬ ਦੀ ਸੀ, ਜਿਨ੍ਹਾਂ ਨੇ ਸਾਨੂੰ ਗਾਈਡ ਕੀਤਾ ਸ਼ੁਰੂ ਤੋਂ, ਐਜੂਕੇਸ਼ਨ 'ਚ ਵੀ ਗਾਈਡ ਕੀਤਾ ਅਤੇ ਗੇਮ 'ਚ ਵੀ ਗਾਈਡ ਕੀਤਾ ਜੀ। ਉਹਨਾਂ ਦੀ ਗਾਈਡਲਾਈਨ 'ਤੇ ਚੱਲਦੇ ਹੋਏ ਹੀ ਅਸੀਂ ਅੱਜ ਤੱਕ ਅੱਜ ਅਸੀਂ ਇਸ ਮੁਕਾਮ 'ਤੇ ਪੁੱਜੇ ਹਾਂ ਅਤੇ ਅਗਾਂਹ ਵੀ ਅਸੀਂ ਉਹਨਾਂ ਦੇ ਕਹੇ ਅਨੁਸਾਰ ਹੀ ਅੱਜ ਤੱਕ ਚੱਲੇ ਹਾਂ ਅਤੇ ਚੱਲਦੇ ਆਵਾਂਗੇ ਜੀ।
ਮੈਂ ਇੱਕ ਸਵਾਲ ਜਤਿੰਦਰਪਾਲ ਸਿੰਘ ਹੋਣਾ ਨੂੰ ਵੀ ਪੁੱਛਿਆ ਸੀਗਾ ਕਿ ਖੁਰਾਕ ਦਾ ਕਿੱਦਾਂ ਮੇਨਟੇਨ ਕੀਤਾ, ਕਿਉਂਕਿ ਜ- ਜਿਸ ਸਮੇਂ ਦੀ ਗੱਲ ਕਰੀਏ, ਸ- ਅਸੀਂ ਗੱਲ ਕਰ ਰਹੇ ਸੀਗੇ ਤੁਹਾਡੇ ਫਾਦਰ ਸਾਹਿਬ ਹੋਣਾ ਨਾਲ, ਉਹਨਾਂ ਨੇ ਦੱਸਿਆ ਕਿ ਜਿਹੜੀ ਮੇਰੀ ਪਹਿਲੀ ਤਨਖਾਹ ਸੀਗੀ ਉਹ ਤਿੰਨ ਸੌ ਕੁਛ ਰੁਪਏ ਸੀਗੀ, ਤੇ ਇਹ ਅਜਿਹੇ ਦੇ ਵਿੱਚ ਕਿਸੇ ਵੇਲੇ ਖੁਰਾਕ ਦਾ ਵਾਧਾ ਘਾਟਾ ਹੋ ਜਾਂਦਾ, ਫਿਰ ਕਿੱਦਾਂ ਪੂਰੇ ਹੁੰਦੇ ਰਹੇ ਖਰਚੇ?
ਦੇਖੋ ਜੀ, ਖੁਰਾਕ ਦਾ ਇੱਦਾਂ ਸੀ, ਫਾਦਰ ਸਾਹਿਬ ਖੁਦ ਇੱਕ ਇੰਟਰਨੈਸ਼ਨਲ ਰੈਸਲਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਮੈਨੇਜਮੈਂਟ ਹੀ ਇੰਨੀ ਤਗੜੀ ਸੀ। ਅਸੀਂ ਘਰ ਦੇ ਜਿੰਨੇ ਵੀ ਬਾਕੀ ਫਜ਼ੂਲ ਖਰਚੇ ਸੀ, ਉਹ ਸਾਰੇ ਬੰਦ ਕੀਤੇ ਸੀ ਅਸੀਂ। ਮੈਨੂੰ ਅੱਜ ਵੀ ਯਾਦ ਆ, ਸਾਡਾ ਪੁਰਾਣਾ ਘਰ ਕੋਈ ਢਾਈ ਕੁ ਮਰਲੇ ਦੇ ਵਿੱਚ ਸੀ, ਕੋਈ ਬਹੁਤੀ ਸਾਡਾ ਉਹਨਾਂ ਦਾ ਸਾਰਾ ਜ਼ੋਰ ਸਾਰਾ ਸਾਡਾ ਸੀ ਖੁਰਾਕ 'ਤੇ ਹੀ ਲੱਗਾ ਸੀ। ਅਸੀਂ ਘਰ ਦੀ ਜਿਹੜੀ ਵੀ ਕੋਈ ਫਜ਼ੂਲ ਖਰਚੀ ਸੀ, ਉਹ ਬੰਦ ਕਰਕੇ ਉਹਨਾਂ ਨੇ ਮੈਨੇਜਮੈਂਟ, ਮਦਰ ਨੇ ਮਿਹਨਤ ਕੀਤੀ, ਨਾਲ ਫਾਦਰ ਸਾਹਿਬ ਨੇ ਕੀਤੀ, ਅਤੇ ਉਹਦੇ ਹਿਸਾਬ ਨਾਲ ਹੀ ਸਾਡਾ ਖੁਰਾਕ ਦਾ ਸਿਸਟਮ ਚੱਲਦਾ ਰਿਹਾ ਜੀ।
ਜਿੱਦਾਂ ਦੱਸ ਰਹੇ ਸੀਗੇ ਕਿ ਅਸੀਂ ਜਿਹੜੇ ਸੀਗੇ ਘਰ ਦੇ ਵਿੱਚ ਖੁਦ ਜਿਹੜੇ ਪਸ਼ੂ ਸੀਗੇ ਰੱਖੇ ਹੋਏ ਸੀਗੇ ਦੁੱਧ ਵਾਸਤੇ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਮਿਹਨਤ ਕਰਦਿਆਂ ਵੇਖ ਕੇ ਆਉਂਦਾ ਸੀਗਾ ਕਿ ਅਸੀਂ ਇਹਨਾਂ ਦੀ ਮਿਹਨਤ ਦਾ ਮੁੱਲ ਮੋੜਨਾ ਹੈ। ਇੱਕ ਪਾਸੇ ਡਿਊਟੀ ਤੋਂ ਆਉਣ ਤੋਂ ਬਾਅਦ ਫਿਰ ਉਹ ਪਸ਼ੂਆਂ ਨੂੰ ਸੰਭਾਲਦੇ ਹੋਣਗੇ, ਪਾਣੀ ਪਿਲਾਉਣਾ ਜਾਂ ਉਹਨਾਂ ਨੂੰ ਪਸ਼ੂਆਂ ਨੂੰ ਚਾਰਾ ਪਾਉਣਾ, ਇਹ ਸਾਰਾ ਕੁਝ ਦੇਖਣ ਤੋਂ ਬਾਅਦ ਕਿਤੇ ਨਾ ਕਿਤੇ ਮਨ ਚ ਆਉਂਦਾ ਸੀਗਾ ਕਿ ਪਿਤਾ ਜੀ ਬਹੁਤ ਮਿਹਨਤ ਕਰ ਰਹੇ ਨੇ, ਇਹਨਾਂ ਦੀ ਮਿਹਨਤ ਦਾ ਮੁੱਲ ਮੋੜਨਾ।
ਦੇਖੋ ਜੀ, ਪਸ਼ੂ ਰੱਖੇ ਸੀ, ਉਹਨਾਂ ਦਾ ਹੀ ਜਿਹੜਾ ਕ੍ਰੈਡਿਟ ਅੱਜ ਸਾਨੂੰ ਮਿਲਿਆ, ਉਹ ਉਹਨਾਂ ਵੱਲ ਦੇਖ ਕੇ, ਫਾਦਰ ਸਾਹਿਬ ਵੱਲ ਵੇਖ ਕੇ ਵੀ ਦੇਖੋ ਇਹ ਕਿੰਨੀ ਮਿਹਨਤ। ਅਸੀਂ ਮਤਲਬ ਸਾਨੂੰ ਕਦੀ ਅਸੀਂ ਸੋਚਿਆ ਨਹੀਂ ਸੀ ਵੀ ਅਸੀਂ ਕਿ ਗਲਤ ਰਸਤੇ 'ਤੇ ਜਾਣਾ। ਅਸੀਂ ਸਿਰਫ ਇਹੋ ਹੀ ਅਸੀਂ ਉਹਨਾਂ ਦੀ ਮਿਹਨਤ ਮਿਹਨਤ ਦਾ ਮੁੱਲ ਮੋੜਨਾ ਜੀ ਅਸੀਂ। ਹਾਂਜੀ।
ਤੇ ਕਿੱਦਾਂ ਹੁਣ ਮਾਣ ਮਹਿਸੂਸ ਹੁੰਦਾ ਹੈ?
ਹਾਂਜੀ, ਨਹੀਂ ਠੀਕ ਹੈ ਜੀ, ਮਾਣ ਮਹਿਸੂਸ ਹੁੰਦਾ। ਉਹਨਾਂ ਦੀ ਜਿਹੜੀ ਮਿਹਨਤ ਉਹਨਾਂ ਨੇ ਕੀਤੀ ਸੀ ਅਤੇ ਅੱਜ ਮਾਣ ਵਾਲੀ ਗੱਲ ਆ ਜੀ। ਅਸੀਂ, ਮੈਂ ਅਤੇ ਵੱਡਾ ਬ੍ਰਦਰ ਆ, ਮੈਂ ਵੀ ਇੰਟਰਨੈਸ਼ਨਲ ਪਲੇਅਰ ਆ, ਉਹ ਵੀ ਇੰਟਰਨੈਸ਼ਨਲ ਪਲੇਅਰ ਆ ਜੀ, ਅਤੇ ਅੱਜ ਐਜ਼ ਏ Punjab ਪੁਲਿਸ ਵਿੱਚ ਅਸੀਂ ਦੋਨੋਂ ਭਰਾ ਸੇਵਾਵਾਂ ਨਿਭਾ ਰਹੇ ਹਾਂ ਜੀ।
ਕਿੰਨੇ ਤਗਮੇ ਜਿੱਤ ਚੁੱਕੇ ਹੋ ਜੀ?
ਦੇਖੋ ਜੀ, ਮੈਂ ਵੀ ਇੰਟਰਨੈਸ਼ਨਲ ਪਲੇਅਰ ਆ, ਮੇਰੇ ਪੰਜ ਟੂਰ ਨੇ। ਮੈਂ ਇਹ ਬ੍ਰਦਰ ਨੂੰ ਦੇਖ ਕੇ ਮੈਂ ਸਪੋਰਟਸ ਸ਼ੁਰੂ ਕੀਤੀ ਸੀ ਅਤੇ ਮੇਰੇ ਆਈਡਲ ਵੀ ਉਹੀ ਰਹੇ ਨੇ, ਅਤੇ ਨੈਸ਼ਨਲ ਗੇਮਾਂ 'ਚੋਂ ਵੀ ਮੇਰਾ gold, all India inter university 'ਚੋਂ ਗੋਲਡ ਆ ਜੀ, ਮੈਡਲ ਕਾਫੀ ਨੇ ਜੀ।
ਇੱਕ ਗੱਲ ਹੋਰ ਕਰਨੀ ਚਾਹਾਂਗੇ ਕਿ ਜਿੱਥੇ ਅੱਜ ਭਰਾ ਦੀ ਭਰਾ ਨਾਲ ਨਹੀਂ ਬਣਦੀ, ਉੱਥੇ ਕਈ ਥਾਂ ਇਹੋ ਜਿਹੇ ਵੀ ਨੇ ਜਿੱਥੇ ਡਿਸਪਲਿਨ, ਡਿਸਪਲਿਨ ਕੀ ਹੈ ਜੀ, ਖੇਡਾਂ ਸਾਨੂੰ ਡਿਸਪਲਿਨ ਸਿਖਾਉਂਦੀਆਂ ਨੇ, ਜ਼ਿੰਦਗੀ ਦੇ ਵਿੱਚ ਵਧੀਆ ਇਨਸਾਨ ਬਣਨਾ ਸਿਖਾਉਂਦੀਆਂ ਨੇ, ਹਾਰ ਜਿੱਤ ਸਹਿਣੀ ਸਿਖਾਉਂਦੀਆਂ ਨੇ, ਜਿਸ ਤੋਂ ਅੱਜ ਇਹ ਵੱਡੀ ਪ੍ਰੇਰਨਾ ਮਿਲਦੀ ਹੈ ਇਹਨਾਂ ਦੋਨਾਂ ਭਰਾਵਾਂ ਤੋਂ ਕਿ ਵੱਡੇ ਭਰਾ ਤੋਂ ਪ੍ਰੇਰਿਤ ਹੋ ਕੇ, ਵੱਡਾ ਭਰਾ ਪਹਿਲਾਂ ਪਿਤਾ ਤੋਂ ਪ੍ਰੇਰਿਤ ਹੁੰਦਾ ਤੇ ਪਿਤਾ ਤੋਂ ਬਾਅਦ ਜਿਹੜਾ ਛੋਟਾ ਭਰਾ ਆ ਉਹ ਆਪਣੇ ਵੱਡੇ ਭਰਾ ਤੋਂ ਪ੍ਰੇਰਿਤ ਹੁੰਦਾ ਆ। ਪ੍ਰੇਰਿਤ ਹੋਣ ਤੋਂ ਬਾਅਦ ਉਹਨਾਂ ਨੂੰ ਆਪਣਾ ਜਿਹੜਾ ਹੈਗਾ ਆ ਗੋਲ ਬਣਦੇ ਹੋਏ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਨੇ ਤੇ ਨਸ਼ਿਆਂ ਤੋਂ ਦੂਰ ਰਹਿ ਕੇ ਅੱਜ ਸਾਰੇ ਜੇ ਗੱਲ ਕਰੀਏ ਤੇ ਜ਼ਿਲ੍ਹੇ ਲਈ ਮਾਣ ਵਾਲੀ ਬਣੇ ਮਾਣ ਵਾਲੀ ਗੱਲ ਬਣੇ ਹੋਏ ਨੇ। ਤੇ ਪਿਤਾ ਦਿਵਸ ਤੇ ਅਸੀਂ ਇਸ ਪਰਿਵਾਰ ਨੂੰ ਜਿਹੜਾ ਹੈਗਾ ਆ ਵਧਾਈ ਦਿੰਦੇ ਆ ਕਿ ਜਿਨ੍ਹਾਂ ਨੇ ਇੰਨੇ ਸੁਚੱਜੇ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਗਾਈਡ ਕੀਤਾ ਹੈ ਤੇ ਬੱਚੇ ਜਿਹੜੇ ਨੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ। ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Ajit WebTV, ਗੁਰਦਾਸਪੁਰ।
ਇੱਕ ਮਾਂ ਆਪਣੇ ਬੱਚੇ ਨੂੰ ਜਦੋਂ ਚੁੱਕਦੀ ਹੈ ਤਾਂ ਉਹ ਉਸ ਨੂੰ ਆਪਣੀ ਢਾਕ ਦੇ ਉੱਪਰ ਚੁੱਕਦੀ ਹੈ ਤੇ ਉਸ ਨੂੰ ਆਪਣੇ ਬਰਾਬਰ ਕਰਦੀ ਹੈ, ਜਿਸ ਦਾ ਮਤਲਬ ਇਹ ਹੁੰਦਾ ਕਿ ਉਹ ਚਾਹੁੰਦੀ ਹੈ ਕਿ ਜਿੱਥੋਂ ਤੱਕ ਮੈਂ ਦੇਖ ਰਹੀ ਹਾਂ, ਮੇਰਾ ਬੱਚਾ ਵੀ ਉੱਥੋਂ ਤੱਕ ਦੇਖ ਸਕੇ। ਪਰ ਜਦੋਂ ਇੱਕ ਪਿਤਾ ਆਪਣੇ ਬੱਚੇ ਨੂੰ ਚੁੱਕਦਾ ਹੈ ਤਾਂ ਉਸ ਨੂੰ ਮੋਢਿਆਂ ਤੇ ਬਿਠਾਉਂਦਾ ਹੈ, ਉਸ ਦਾ ਕਾਰਨ ਇਹ ਹੈ ਕਿ ਉਹ ਚਾਹੁੰਦਾ ਹੈ ਕਿ ਜਿੱਥੋਂ ਤੱਕ ਮੈਂ ਦੇਖ ਰਿਹਾ, ਮੇਰਾ ਬੱਚਾ ਜਿਹੜਾ ਹੈ ਉਸ ਤੋਂ ਵੀ ਅੱਗੇ ਤੱਕ ਦੇਖ ਸਕੇ, ਉਹਦੀ ਜਿਹੜੀ ਨਜ਼ਰ ਆ ਉਹਦੇ ਤੋਂ ਵੀ ਅੱਗੇ ਜਾ ਸਕੇ। ਤੇ ਜੇ ਇਸ ਨੂੰ ਦੁਨਿਆਵੀ ਤੌਰ ਤੇ ਦੇਖਿਆ ਜਾਵੇ ਤਾਂ ਇਸ ਦਾ ਮਤਲਬ ਇਹ ਹੈ ਕਿ ਹਮੇਸ਼ਾ ਇੱਕ ਪਿਤਾ ਇਹ ਚਾਹੁੰਦਾ ਹੈ ਕਿ ਉਸ ਦਾ ਬੱਚਾ ਜਿਹੜਾ ਆ ਉਹਦੇ ਨਾਲੋਂ ਅੱਗੇ ਨਿਕਲੇ। ਜਿੱਥੋਂ ਤੱਕ ਇੱਕ ਪਿਤਾ ਦੀ ਪਹੁੰਚ ਹੁੰਦੀ ਆ, ਉਹਦੇ ਨਾਲੋਂ ਜਿਹੜੀ ਆ ਉਹ ਬ- ਆਪਣੇ ਬੱਚੇ ਦੀ ਪਹੁੰਚ ਜਿਹੜੀ ਆ ਅੱਗੇ ਦੇਖਣਾ ਚਾਹੁੰਦਾ। ਤੇ ਅਜਿਹੇ ਹੀ ਇੱਕ ਪਿਤਾ ਦੇ ਨਾਲ ਅੱਜ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਪੂਰੀ ਮਿਹਨਤ ਕਰਕੇ ਤੇ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਆ ਅੱਜ ਕਾਮਯਾਬ ਕੀਤਾ ਆ। ਪਿਤਾ ਨੇ ਸਰਦਾਰ ਜਗੀਰ ਸਿੰਘ ਹੁਣੀ, ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਥੋੜੀ ਜਿਹੀ ਜਾਣਕਾਰੀ ਦੇ ਦਿਓ ਆਪਣੇ ਬਾਰੇ ਚ, ਕੀ ਕਰਦੇ ਹੋ, ਕੀ ਕੀਤਾ ਆ ਜ਼ਿੰਦਗੀ ਦੇ ਵਿੱਚ ਤੇ ਹੁਣ ਕਿ- ਕਿਸ ਮੁਕਾਮ ਤੇ ਹੋ?
ਜ਼ਿੰਦਗੀ ਦੇ ਵਿੱਚ ਸਰਕਾਰ ਦੀ ਨੌਕਰੀ ਕੀਤੀ ਹੈ, ਦਿਆਨਤਦਾਰੀ ਨਾਲ ਕੀਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਕਿਸ ਡਿਪਾਰਟਮੈਂਟ ਚ ਕੀਤੀ ਹੈ ਜੀ?
ਪੁਲਿਸ ਡਿਪਾਰਟਮੈਂਟ ਵਿੱਚ।
Police department. ਇੱਕ
ਹਾਂਜੀ, ਸਿਪਾਹੀ ਸਿਪਾਹੀ ਭਰਤੀ ਹੋਇਆ ਸੀ ਮੈਂ।
ਸਿਪਾਹੀ ਭਰਤੀ ਹੋਏ ਸੀਗੇ।
ਹਾਂਜੀ।
ਤੇ ਉਸ ਦੇ ਨਾਲ ਨਾਲ ਖੇਡਾਂ ਵੱਲ ਵੀ ਕੁਝ ਰੁਝਾਨ ਸੀ?
ਹੈਗਾ ਹੈਗਾ।
ਠੀਕ ਹੈ ਜੀ।
ਮੈਂ ਰੈਸਲਿੰਗ ਕਰਦਾ ਹੈਗਾ।
ਰੈਸਲਿੰਗ ਕਰਦੇ।
ਹਾਂਜੀ।
ਤੇ ਸਰ, ਹੁਣ ਉਹਦੇ ਤੋਂ ਬਾਅਦ ਕਿੱਦਾਂ ਤੁਸੀਂ ਆਪਣੇ ਬੱਚੇ, ਤੁਹਾਡੇ ਦੋ ਬੱਚੇ ਨੇ ਜਿਹੜੇ ਦੋਨੋਂ ਪੁਲਿਸ 'ਚ ਨੇ ਇਸ ਸਮੇਂ, ਉਹਨਾਂ ਦੀ ਕਿੱਦਾਂ ਪਰਵਰਿਸ਼ ਕੀਤੀ? ਫਿਰ ਥੋੜਾ ਔਖਾ ਨਹੀਂ ਮਹਿਸੂਸ ਹੋਇਆ ਦੋ ਬੱਚਿਆਂ ਨੂੰ ਜਿਹੜਾ ਹੈਗਾ ਅ, ਭਲਵਾਨੀ ਦੇ ਖੇਤਰ 'ਚ ਪਾਉਣਾ? ਉਹਨਾਂ ਦੀ ਖੁਰਾਕ ਹੀ ਜਿਹੜੀ ਆ, ਉਹ ਕਿਸੇ ਵੇਲੇ ਲੋਕੀ ਕਹਿ ਦਿੰਦੇ ਆ ਕਿ ਭਲਵਾਨਾਂ ਦੀ ਖੁਰਾਕ ਹੀ ਪੂਰੀ ਨਹੀਂ ਹੁੰਦੀ।
ਅਸੀਂ ਘਰ ਆਪਣੇ ਮੱਝ ਰੱਖਦੇ, ਮੱਝ ਰੱਖ ਕੇ ਪ- ਪੱਠੇ ਟਾਲ ਤੋਂ ਲਿਆ ਕੇ ਪਾਈਦੇ ਹੈਗੇ। ਉਹਦੇ ਕਰਕੇ ਜ਼ਿਆਦਾ ਮਤਲਬ ਘਰ ਦੇ ਦੁੱਧ ਕਰਕੇ ਪਲ ਗਏ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਤੇ ਕਦੀ ਦਿੱਕਤ ਆਈ ਪੈਸਿਆਂ ਵਾਲੇ ਪਾਸਿਓਂ, ਕਦੀ ਅ, ਕੋਈ ਤੰਗੀ ਆਈ ਹੋਵੇ ਬੱਚਿਆਂ ਦੀ ਪਰਵਰਿਸ਼ ਕਰਦੇ ਸਮੇਂ?
ਉਹ ਨਿੱਕੀ ਮੋਟੀ ਦਿੱਕਤ ਜ਼ਿੰਦਗੀ 'ਚ ਆ ਹੀ ਜਾਂਦੀ ਹੈ, ਵਾਧਾ ਘਾਟੇ ਹੋ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਨਿੱਕੀ ਮੋਟੀ ਔਕੜ ਆਈਆਂ, ਫਿਰ ਕਿੱਦਾਂ ਬੱਚਿਆਂ ਨੂੰ ਕੀ ਕੀ ਸਿੱਖਿਆ ਦਿੱਤੀ?
ਬੱਚਿਆਂ ਨੂੰ ਸਿੱਖਿਆ ਸ਼ੁਰੂ ਤੋਂ ਹੀ ਮਤਲਬ ਆਪਣੇ ਇਸ ਪਾਸੇ ਪਾਇਆ। ਪਹਿਲਾਂ ਤੇ ਵੱਡੇ ਨੂੰ ਮੈਂ ਜਤਿੰਦਰਪਾਲ ਨੂੰ ਰੈਸਲਿੰਗ 'ਚ ਪਾਇਆ ਸੀ ਅਤੇ ਇਹ ਰੈਸਲਿੰਗ ਵਿੱਚ ਕਹਿਣ ਲੱਗਾ ਮੈਂ ਨਹੀਂ ਜੁੱਡੋ ਕਰਨੀ ਆ। ਇਹਨੇ ਫਿਰ ਜੁੱਡੋ ਸ਼ੁਰੂ ਕਰ ਦਿੱਤੀ। ਜਿਹੜਾ ਸਤਿੰਦਰਪਾਲ ਆ, ਇਹ ਵੀ ਕਹਿਣ ਲੱਗਾ ਮੈਂ ਜੁੱਡੋ ਕਰਨੀ ਆ। ਫਿਰ ਇਹਨਾਂ ਦਾ ਰੁਝਾਨ ਇੱਧਰ ਹੀ ਰਿਹਾ, ਜੁੱਡੋ ਵਾਲੇ ਪਾਸੇ। ਹਾਂਜੀ।
ਤੇ ਕਿੱਦਾਂ ਫਿਰ ਹੁਣ ਉਦੋਂ ਬਾਅਦ ਨੈਸ਼ਨਲ ਲੈਵਲ ਤੱਕ ਤੁਹਾਡੇ ਬੱਚੇ ਖੇਡ ਕੇ ਆਏ, ਮਾਣ ਮਹਿਸੂਸ ਹੁੰਦਾ ਕਿਤੇ ਨਾ ਕਿਤੇ ਕੀਤੀ ਮਿਹਨਤ ਨੂੰ ਫਲ ਲੱਗਾ ਹੋਇਆ ਦਿਖਾਈ ਦਿੰਦਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ, ਬਹੁਤ ਜ਼ਿਆਦਾ।
ਅੱਜ ਤੁਹਾਡਾ ਇੱਕ ਪੁੱਤਰ ਅਹ, ਜਿਹੜਾ ਹੈਗਾ ਆ ਐਜ ਐਸਐਚਓ ਬ੍ਰਹਮਪੁਰ ਜਿਹੜੇ ਨੇ ਸੇਵਾ ਨਿਭਾ ਰਹੇ ਨੇ, ਦੂਸਰੇ ਪੁੱਤਰ ਜਿਹੜੇ ਨੇ ਬਖਸ਼ੀਵਾਲ ਚੌਂਕੀ ਦੇ ਇੰਚਾਰਜ ਵਜੋਂ ਸੇਵਾ ਨਿਭਾ ਰਹੇ ਨੇ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਜਿਹੜੀ ਪਿਛਲੀ ਮਿਹਨਤ ਕੀਤੀ ਆ, ਜਿਹੜੀ ਤੁਹਾਡਾ ਅਹ, ਜਿਹੜੇ ਤੁਸੀਂ ਕਰਕੇ ਆਏ ਹੋ, ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚੇ ਜਿਹੜੇ ਨੇ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਅਹ, ਤੁਸੀਂ ਅਰਮਾਨ ਉਹਨਾਂ ਲਈ ਸੰਜੋਏ ਸੀਗੇ ਉਹਨਾਂ ਤੇ ਖਰੇ ਉਤਰੇ ਨੇ?
ਬਿਲਕੁਲ ਖਰੇ ਉਤਰੇ ਆ, ਬਿਲਕੁਲ ਖਰੇ ਉਤਰੇ ਆ।
ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਆਉਣ ਵਾਲੇ ਜਿਹੜੀ ਪੀੜ੍ਹੀ ਆ ਜਾਂ ਮਾਪਿਆਂ ਨੂੰ ਜਾਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਕਿੱਦਾਂ ਦੇ ਜਿਹੜੇ ਹੈਗੇ ਆ ਉਹ ਕੰਮ ਕਰਨ ਤਾਂ ਜੋ ਉਹ ਵੀ ਤੁਹਾਡੇ ਬੱਚਿਆਂ ਵਾਂਗੂ ਇੱਕ ਮਾਣ ਦਾ ਕਾਰਨ ਬਣ ਸਕਣ ਮਾਤਾ ਪਿਤਾ ਵਾਸਤੇ?
ਮੈਂ ਇਹ ਕਹੂੰਗਾ ਵੀ ਬੱਚੇ ਜਿਹੜੇ ਆ, ਛੋਟੀ ਉਮਰ ਜਿੱਧਰ ਬੱਚੇ ਨੂੰ ਲਾ ਦਈਏ ਉੱਧਰ ਹੀ ਲੱਗ ਜਾਂਦਾ ਵਾ, ਉੱਧਰ ਹੀ ਮੁੜ ਪੈਂਦੇ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਇਹਨਾਂ ਨੂੰ ਗਾਈਡੈਂਸ ਕਰਦਾ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਹੀ ਚੱਲਦੇ ਰਹੇ ਆ ਤਿੰਨੇ ਬੱਚੇ ਮੇਰੇ।
ਤੇ ਕੀ ਕਹਿਣਾ ਚਾਹੋਗੇ ਹੁਣ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਮੈਂ ਕਹਿੰਦਾ ਨੇਕ ਨੀਤੀ ਨਾਲ ਕੰਮ ਕਰੋ, ਜਿਹਦੇ ਨਾਲ ਹਰ ਇੱਕ ਦਾ ਭਲਾ ਹੋਵੇ।
ਇਹ ਸਨ ਜੀ ਸਰਦਾਰ ਜਗੀਰ ਸਿੰਘ ਹੁਣੀ, ਜਿਨ੍ਹਾਂ ਨੇ ਬੜੀ ਵਧੀਆ ਪਰਵਰਿਸ਼ ਦੇ ਨਾਲ ਆਪਣੇ ਦੋਨਾਂ ਪੁੱਤਰਾਂ ਨੂੰ ਜਿਹੜਾ ਪਾਲਿਆ, ਉਹਨਾਂ ਦੋਨਾਂ ਦੀ ਖੇਡਾਂ ਦੇ ਵਿੱਚ ਹੁੰਦੇ ਹੋਏ ਜਿਹੜੀ ਆ ਬਹੁਤ ਮਦਦ ਕੀਤੀ। ਇੱਥੋਂ ਤੱਕ ਵੀ ਦੱਸਿਆ ਗਿਆ ਕਿ ਕਿਸੇ ਸਮੇਂ ਘਰ ਦੇ ਹਾਲਾਤਾਂ ਨੂੰ ਅਹ, ਮੁੱਖ ਰੱਖ ਕੇ ਜਿਹੜਾ ਸੀਗਾ ਕਈ ਕਿਸੇ ਵੇਲੇ ਖਰਚਿਆਂ ਨੂੰ ਪੂਰਾ ਕਰਨ ਲਈ ਕਈ ਵਾਰ ਹੇਠਾਂ ਉੱਪਰ ਜਿਹੜੇ ਸੀਗੇ ਉਹ ਵੀ ਕਰਨਾ ਪਿਆ, ਕਈ ਤਰ੍ਹਾਂ ਦੇ ਜਿਹੜੇ ਸੀਗੇ ਅਹ, ਝੱਲਣੇ ਪਈਆਂ, ਮੁਸ਼- ਮੁਸ਼ਕਲਾਂ ਵੀ ਝੱਲਣੀਆਂ ਪਈਆਂ, ਤੇ ਜਿਸ ਤੋਂ ਬਾਅਦ ਅੱਜ ਜਿਹੜੇ ਉਹਨਾਂ ਦੇ ਦੋਨੋਂ ਪੁੱਤਰ ਕਾਮਯਾਬ ਨੇ। ਦੋਨਾਂ ਪੁੱਤਰਾਂ ਦੇ ਨਾਲ ਵੀ ਗੱਲ ਕਰਕੇ ਕੋਸ਼ਿਸ਼ ਕਰਾਂਗੇ ਕਿ ਉਹ ਆਪਣੇ ਪਿਤਾ ਦੀ ਇਸ ਜਿਹੜਾ ਉਹਨਾਂ ਨੇ ਪਿਤਾ ਨੇ ਉਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ, ਉਹ ਕੀ ਸੋਚਦੇ ਨੇ ਇਸ ਦੇ ਬਾਰੇ। ਸਾਡੇ ਨਾਲ ਨੇ ਜੀ ਜਤਿੰਦਰਪਾਲ ਸਿੰਘ ਹੁਣੀ, ਇਹ ਐਸਐਚਓ ਬ੍ਰਹਮਪੁਰ ਵਜੋਂ ਸੇਵਾ ਨਿਭਾ ਰਹੇ ਨੇ, ਤੇ ਗੱਲ ਕਰਦੇ ਇਹਨਾਂ ਦੇ ਨਾਲ। ਸਰ, ਕਿਦਾਂ ਦਾ ਮਹਿਸੂਸ ਹੁੰਦਾ ਜੀ ਹੁਣ?
ਅ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੇ ਮੈਂ ਆਪ ਜੀ ਦਾ ਬਹੁਤ ਸ਼ੁਕ ਸ਼ੁਕਰੀਆ ਵਾਂ ਵੀ ਤੁਸੀਂ ਅੱਜ ਆਪਣੇ ਸਾਡੇ ਫਾਦਰ ਸਾਹਿਬ ਦੀ ਇਸ ਦੇ ਰਿਗਾਰਡਿੰਗ ਫਾਦਰ ਡੇ ਤੇ ਇੰਟਰਵਿਊ ਲੈਣ ਆਏ ਜੀ। ਅ, ਜਿਹੜੀ ਗੱਲ ਕੀਤੀ ਤੁਸੀਂ ਸਪੋਰਟਸ ਦੀ ਵੀ ਇਸ ਵੇਲੇ ਅ, ਵੀ ਕਿੱਦਾਂ ਦਾ ਮਹਿਸੂਸ ਹੋ ਰਿਹਾ, ਸਭ ਤੋਂ ਪਹਿਲਾਂ ਤਾਂ ਸਾਡੇ ਫਾਦਰ ਸਾਹਿਬ ਵੱਲੋਂ ਸਾਡੀ ਪਰਵਰਿਸ਼ ਜਿਹੜੀ ਇਸ ਤਰੀਕੇ ਨਾਲ ਕੀਤੀ ਗਈ ਸੀਗੀ ਵੀ ਅ, ਕਿਸੇ ਵੱਲੋਂ ਵੀ ਕਿਸੇ ਵੀ ਤਰੀਕੇ ਦੀ ਕੋਈ ਤੰਗੀ ਨਹੀਂ ਆਉਣ ਦਿੱਤੀ, ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਉਹਨਾਂ ਨੇ ਸਾਨੂੰ। ਤੇ ਉਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਹੀ ਅਸੀਂ ਅ, ਜਿਹੜਾ ਵਾ ਉਹ ਸਾਰਾ ਕੰਮ ਕਰਦੇ ਰਹੇ ਹਾਂ। ਬਕਾਇਦਾ ਪ੍ਰੈਕਟਿਸ ਹੋ ਗਈ ਜਾਂ ਸਪੋਰਟਸ ਦੇ ਰਿਗਾਰਡਿੰਗ ਕੋਈ ਸਲਾਹ ਹੋ ਗਈ, ਉਹ ਖੁਦ ਵੀ ਅ, ਆਪਣੇ ਰੈਸਲਿੰਗ ਦੇ ਪਲੇਅਰ ਰਹੇ ਨੇ, ਤੇ ਉਹ ਸਾਨੂੰ ਸਮੇਂ ਤੋਂ ਸਮੇਂ ਜਿਹੜਾ ਵਾ ਉਹ ਸਪੋਰਟਸ ਦੇ ਰਿਗਾਰਡਿੰਗ ਜਾਣੂ ਕਰਾਉਂਦੇ ਕਰਾਉਂਦੇ ਰਹੇ ਨੇ, ਤੇ ਉਹਨਾਂ ਦੀਆਂ ਜਿਹੜੀਆਂ ਦੱਸੇ ਹੋਈਆਂ ਹਦਾਇਤਾਂ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਅੱਜ ਇਸ ਮੁਕਾਮ ਤੱਕ ਪਹੁੰਚੇ ਹਾਂ ਜੀ।
ਕਹਿੰਦੇ ਨੇ ਕਿ ਘਰ ਦੇ ਵਿੱਚ ਇੱਕ ਭਲਵਾਨ ਪਾਲਣਾ ਔਖਾ ਹੋ ਜਾਂਦਾ, ਫਿਰ ਪਿਤਾ ਜੀ ਨੂੰ ਮਿਲਾ ਕੇ ਤੁਸੀਂ ਇੱਕ ਘਰ ਦੇ ਵਿੱਚ ਤਿੰਨ ਭਲਵਾਨ ਸੀ, ਕਿਤੇ ਨਾ ਕਿਤੇ ਖਰਚੇ ਦੇ ਪੱਖ ਤੋਂ ਕਿਤੇ ਨਾ ਕਿਤੇ ਕਮੀ ਆਉਂਦੀ ਮਹਿਸੂਸ ਹੋਈ ਕਦੀ?
ਅ, ਨਹੀਂ, ਇਹ ਤੇ ਗੱਲ ਤੁਹਾਡੀ ਬਿਲਕੁਲ ਠੀਕ ਹੈ ਵੀ ਭਲਵਾਨ ਪਾਲਣੇ ਸੌਖੇ ਨਹੀਂ। ਇਹ ਚਲੋ ਸਾਡੇ ਘਰਦਿਆਂ ਦੀ, ਸਾਡੇ ਫਾਦਰ ਸਾਹਿਬ ਦੀ, ਸਾਡੀ ਮਦਰ ਦੀ ਇੱਕ ਤਪੱਸਿਆ ਸੀਗੀ ਵੀ ਉਹਨਾਂ ਨੇ ਦੋ ਉਹਨਾਂ ਬੱਚਿਆਂ ਨੂੰ ਇਸ ਲੈਵਲ ਤੱਕ ਜਿਹੜੀ ਆ ਗੇਮ ਕਰਾਈ ਤੇ ਉਹਨਾਂ ਨੇ ਸਾਡੀ ਖੁਰਾਕ ਦੇ ਵਿੱਚ ਕਦੀ ਵੀ ਕੋਈ ਕਮੀ ਨਹੀਂ ਆਉਣ ਦਿੱਤੀ। ਜੇ ਕਿਤੇ ਕਿਤੇ ਲੱਗਾ ਵੀ ਹੈਗਾ ਤੇ ਸਾਡੇ ਤੱਕ ਉਹਨਾਂ ਨੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੁਹਾਡੀ ਖੁਰਾਕ ਨੂੰ ਕਿੱਦਾਂ ਮੇਨਟੇਨ ਕਰਨਾ ਵਾ, ਕਿੱਦਾਂ ਉਹਨਾਂ ਨੇ ਅਰੇਂਜ ਕਰਨਾ ਵਾ। ਉਹ ਗਾਹੇ ਬਗਾਹੇ ਹਰ ਜਗ੍ਹਾ ਦਾ ਹੀਲਾ ਵਸੀਲਾ ਕਰਕੇ ਸਾਨੂੰ ਜਿਹੜਾ ਵਾ ਇਹਦੇ ਵਿੱਚ ਕਦੀ ਵੀ ਤੰਗੀ ਨਹੀਂ ਮਹਿਸੂਸ ਹੋਣ ਦਿੱਤੀ ਉਹਨਾਂ ਨੇ।
ਤੁਸੀਂ ਵੀ ਬਾਰਾਂ ਸਾਲ ਬਾਰਾਂ ਵਾਰ ਜਿਹੜੇ ਨੈਸ਼ਨਲ ਚੈਂਪੀਅਨ ਰਹੇ ਹੋ, ਥੋੜਾ ਜਿਹਾ ਆਪਣੇ ਤੇ ਵੀ ਚਾਨਣਾ ਪਾ ਦਿਓ ਕਿ ਕੀ ਕਿੰਨੇ ਕੁ ਮੈਡਲ ਜਿੱਤੇ ਨੇ ਹੁਣ ਤੱਕ?
ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਜਦੋਂ ਘਰ ਤੋਂ ਹੀ ਮੈਨੂੰ ਜਾਗ ਲੱਗੀ ਸੀ ਰੈਸਲਿੰਗ ਦੀ, ਫਾਦਰ ਸਾਹਿਬ ਨੇ ਮੈਨੂੰ ਰੈਸਲਿੰਗ ਸ਼ੁਰੂ ਕਰਵਾਈ ਸੀ ਦੋ ਹਜ਼ਾਰ ਦੇ ਵਿੱਚ ਤੇ ਦੋ ਹਜ਼ਾਰ ਇੱਕ ਦੇ ਵਿੱਚ ਸਟਾਰਟਿੰਗ ਦੇ ਵਿੱਚ ਉੱਥੇ ਸਟੇਡੀਅਮ ਦੇ ਵਿੱਚ ਆਪਾਂ ਮੈਂ ਜੂਡੋ ਖੇਡਣੀ ਸ਼ੁਰੂ ਕਰ ਦਿੱਤੀ ਸੀ। ਜੂਡੋ ਦੇ ਵਿੱਚ ਹੀ ਲਗਾਤਾਰ ਫਿਰ ਮੈਂ ਮੈਡਲ ਜਿੱਤਣੇ ਸ਼ੁਰੂ ਕਰਤੇ, ਜਿਹਦੇ ਵਿੱਚ ਬਤੌਰ ਮਹਿਕਮੇ ਦੇ ਵਿੱਚੋਂ ਕਾਂਸਟੇਬਲ ਭਰਤੀ ਹੋਏ, ਜਿਹਦੇ ਨਾਲ ਹੀ ਫਿਰ ਲਗਾਤਾਰ ਹੀ ਇਹਨਾਂ ਦੀ ਦਿਸ਼ਾ ਨਿਰਦੇਸ਼ ਤੇ ਕੁਝ ਮਿਹਨਤ ਤੇ ਸੀਨੀਅਰ ਕੋਚਿਸ ਦੀ ਸਦਕਾ ਅੱਜ ਜੋ ਲਗਾਤਾਰ ਮੈਂ ਬਾਰਾਂ ਵਾਰੀ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਜਿੱਤੇ, ਨੈਸ਼ਨਲ ਗੇਮ 'ਚ ਮੇਰੇ ਚਾਰ ਮੈਡਲ ਨੇ ਤੇ ਨਾਲ ਹੀ ਆਲ ਇੰਡੀਆ ਪੁਲਿਸ ਗੇਮਸ ਦੇ ਵਿੱਚ ਦਸ ਬਾਰਾਂ ਮੇਰੇ ਮੈਡਲ ਨੇ, ਜਿਸ ਦੇ ਨਾਲ ਹੀ ਅੰਤਰਰਾਸ਼ਟਰੀ ਪੱਧਰ 'ਤੇ ਵੀ ਮੈਂ ਬਾਰਾਂ ਤੋਂ ਤੇਰਾਂ ਵਾਰੀ ਜਿਹੜਾ ਇੰਡੀਆ ਨੂੰ ਰਿਪਰੈਜ਼ੈਂਟ ਕਰ ਚੁੱਕਾ ਤੇ ਮੈਡਲ ਵੀ ਹਨ।
ਇਹ ਸਨ ਜੀ ਐਸਐਚਓ ਜਤਿੰਦਰਪਾਲ ਹੁਣੀ, ਤੇ ਮਿਲਾਉਂਦੇ ਆ ਜਗੀਰ ਸਿੰਘ ਹੋਣਾ ਦੇ ਦੂਸਰੇ ਪੁੱਤਰ ਦੇ ਨਾਲ, ਜਿ- ਜਿ- ਜਿਸ ਦੀ ਵੀ ਵਧੀਆ ਪਰਵਰਿਸ਼ ਦੇ ਕਰਕੇ ਅੱਜ ਉਹ ਵੀ ਬਖਸ਼ੀਵਾਲ ਦੇ ਵਿੱਚ ਵਧੀਆ ਸੇਵਾ ਨਿਭਾ ਰਹੇ ਨੇ ਤੇ ਲੋਕਾਂ ਦੇ ਲਈ ਬੜੇ ਚਹੇਤੇ ਬਣੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੁਣ ਸਾਡੇ ਨਾਲ ਨੇ ਜੀ ਐਸਆਈ ਸਤਿੰਦਰਪਾਲ ਸਿੰਘ ਹੁਣੀ, ਇਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਸਰ, ਮਾਂ ਪਿਓ ਦੀ ਮਿਹਨਤ ਦਾ ਮੁੱਲ ਮੋੜਿਆ, ਕਿਤੇ ਨਾ ਕਿਤੇ ਮਾਂ ਪਿਓ ਵੀ ਖੁਸ਼ ਨੇ ਤੇ ਤੁਹਾਡਾ ਵੀ ਕਿਤੇ ਨਾ ਕਿਤੇ ਦਿਲ ਜਿਹੜਾ ਖੁਸ਼ ਹੋਵੇਗਾ ਕਿ ਮਾਂ ਪਿਓ ਨੂੰ ਜੋ ਉਹਨਾਂ ਨੇ ਸੋਚਿਆ ਸੀ ਤੁਹਾਡੇ ਲਈ ਤੁਸੀਂ ਪੂਰਾ ਕੀਤਾ।
ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਇੱਥੋਂ ਤੱਕ ਇਹ ਟਾਈਮ ਵੇਖਣ ਦਾ ਮੌਕਾ ਦਿੱਤਾ। ਬਾਕੀ ਦੂਸਰਾ ਜਿਹੜਾ ਉਹ ਇਹ ਸਾਰੀ ਦੇਣ ਸਾਡੇ ਫਾਦਰ ਸਾਹਿਬ ਦੀ ਸੀ, ਜਿਨ੍ਹਾਂ ਨੇ ਸਾਨੂੰ ਗਾਈਡ ਕੀਤਾ ਸ਼ੁਰੂ ਤੋਂ, ਐਜੂਕੇਸ਼ਨ 'ਚ ਵੀ ਗਾਈਡ ਕੀਤਾ ਅਤੇ ਗੇਮ 'ਚ ਵੀ ਗਾਈਡ ਕੀਤਾ ਜੀ। ਉਹਨਾਂ ਦੀ ਗਾਈਡਲਾਈਨ 'ਤੇ ਚੱਲਦੇ ਹੋਏ ਹੀ ਅਸੀਂ ਅੱਜ ਤੱਕ, ਅੱਜ ਅਸੀਂ ਇਸ ਮੁਕਾਮ 'ਤੇ ਪੁੱਜੇ ਹਾਂ ਅਤੇ ਅਗਾਂਹ ਵੀ ਅਸੀਂ ਉਹਨਾਂ ਦੇ ਕਹੇ ਅਨੁਸਾਰ ਹੀ ਅੱਜ ਤੱਕ ਚੱਲੇ ਹਾਂ ਅਤੇ ਚੱਲਦੇ ਆਵਾਂਗੇ ਜੀ।
ਮੈਂ ਇੱਕ ਸਵਾਲ ਜਤਿੰਦਰਪਾਲ ਸਿੰਘ ਹੋਣਾ ਨੂੰ ਵੀ ਪੁੱਛਿਆ ਸੀਗਾ ਕਿ ਖੁਰਾਕ ਦਾ ਕਿੱਦਾਂ ਮੇਨਟੇਨ ਕੀਤਾ, ਕਿਉਂਕਿ ਜ- ਜਿਸ ਸਮੇਂ ਦੀ ਗੱਲ ਕਰੀਏ, ਸ- ਅਸੀਂ ਗੱਲ ਕਰ ਰਹੇ ਸੀਗੇ ਤੁਹਾਡੇ ਫਾਦਰ ਸਾਹਿਬ ਹੋਣਾ ਨਾਲ, ਉਹਨਾਂ ਨੇ ਦੱਸਿਆ ਕਿ ਜਿਹੜੀ ਮੇਰੀ ਪਹਿਲੀ ਤਨਖਾਹ ਸੀਗੀ ਉਹ ਤਿੰਨ ਸੌ ਕੁਛ ਰੁਪਏ ਸੀਗੀ, ਤੇ ਇਹ ਅਜਿਹੇ ਦੇ ਵਿੱਚ ਕਿਸੇ ਵੇਲੇ ਖੁਰਾਕ ਦਾ ਵਾਧਾ ਘਾਟਾ ਹੋ ਜਾਂਦਾ, ਫਿਰ ਕਿੱਦਾਂ ਪੂਰੇ ਹੁੰਦੇ ਰਹੇ ਖਰਚੇ?
ਦੇਖੋ ਜੀ, ਖੁਰਾਕ ਦਾ ਇੱਦਾਂ ਸੀ, ਫਾਦਰ ਸਾਹਿਬ ਖੁਦ ਇੱਕ ਇੰਟਰਨੈਸ਼ਨਲ ਰੈਸਲਰ ਰਹੇ ਨੇ। ਉਹਨਾਂ ਨੂੰ ਉਹਨਾਂ ਦੀ ਮੈਨੇਜਮੈਂਟ ਹੀ ਇੰਨੀ ਤਗੜੀ ਸੀ। ਅਸੀਂ ਘਰ ਦੇ ਜਿੰਨੇ ਵੀ ਬਾਕੀ ਫਜ਼ੂਲ ਖਰਚੇ ਸੀ ਉਹ ਸਾਰੇ ਬੰਦ ਕੀਤੇ ਸੀ ਅਸੀਂ। ਮੈਨੂੰ ਅੱਜ ਵੀ ਯਾਦ ਆ, ਸਾਡਾ ਪੁਰਾਣਾ ਘਰ ਕੋਈ ਢਾਈ ਕੁ ਮਰਲੇ ਦੇ ਵਿੱਚ ਸੀ, ਕੋਈ ਬਹੁਤੀ ਸਾਡਾ ਉਹਨਾਂ ਦਾ ਸਾਰਾ ਜ਼ੋਰ ਸਾਰਾ ਸਾਡਾ ਸੀ ਖੁਰਾਕ 'ਤੇ ਲੱਗਾ ਸੀ। ਅਸੀਂ ਘਰ ਦੀ ਜਿਹੜੀ ਵੀ ਕੋਈ ਫਜ਼ੂਲ ਖਰਚੀ ਸੀ ਉਹ ਬੰਦ ਕਰਕੇ ਉਹਨਾਂ ਨੇ ਮੈਨੇਜਮੈਂਟ ਮਦਰ ਨੇ ਮਿਹਨਤ ਕੀਤੀ, ਨਾਲ ਫਾਦਰ ਸਾਹਿਬ ਨੇ ਕੀਤੀ, ਅਤੇ ਉਹਦੇ ਹਿਸਾਬ ਨਾਲ ਹੀ ਸਾਡਾ ਖੁਰਾਕ ਦਾ ਸਿਸਟਮ ਚੱਲਦਾ ਰਿਹਾ ਜੀ।
ਜਿੱਦਾਂ ਦੱਸ ਰਹੇ ਸੀਗੇ ਕਿ ਅਸੀਂ ਜਿਹੜੇ ਸੀਗੇ ਘਰ ਦੇ ਵਿੱਚ ਖੁਦ ਜਿਹੜੇ ਪਸ਼ੂ ਸੀਗੇ ਰੱਖੇ ਹੋਏ ਸੀਗੇ ਦੁੱਧ ਵਾਸਤੇ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਮਿਹਨਤ ਕਰਦਿਆਂ ਵੇਖ ਕੇ ਆਉਂਦਾ ਸੀਗਾ ਕਿ ਅਸੀਂ ਇਹਨਾਂ ਦੀ ਮਿਹਨਤ ਦਾ ਮੁੱਲ ਮੋੜਨਾ ਹੈ। ਇੱਕ ਪਾਸੇ ਡਿਊਟੀ ਤੋਂ ਆਉਣ ਤੋਂ ਬਾਅਦ ਫਿਰ ਉਹ ਪਸ਼ੂਆਂ ਨੂੰ ਸੰਭਾਲਦੇ ਹੋਣਗੇ, ਪਾਣੀ ਪਿਲਾਉਣਾ ਜਾਂ ਉਹਨਾਂ ਨੂੰ ਪਸ਼ੂਆਂ ਨੂੰ ਚਾਰਾ ਪਾਉਣਾ, ਇਹ ਸਾਰਾ ਕੁਝ ਦੇਖਣ ਤੋਂ ਬਾਅਦ ਕਿਤੇ ਨਾ ਕਿਤੇ ਮਨ ਚ ਆਉਂਦਾ ਸੀਗਾ ਕਿ ਪਿਤਾ ਜੀ ਬਹੁਤ ਮਿਹਨਤ ਕਰ ਰਹੇ ਨੇ, ਇਹਨਾਂ ਦੀ ਮਿਹਨਤ ਦਾ ਮੁੱਲ ਮੋੜਨਾ।
ਦੇਖੋ ਜੀ, ਪਸ਼ੂ ਰੱਖੇ ਸੀ, ਉਹਨਾਂ ਦਾ ਹੀ ਜਿਹੜਾ ਕ੍ਰੈਡਿਟ ਅੱਜ ਸਾਨੂੰ ਮਿਲਿਆ, ਉਹ ਉਹਨਾਂ ਵੱਲ ਦੇਖ ਕੇ, ਫਾਦਰ ਸਾਹਿਬ ਵੱਲ ਵੇਖ ਕੇ ਵੀ ਦੇਖੋ ਇਹ ਕਿੰਨੀ ਮਿਹਨਤ। ਅਸੀਂ ਮਤਲਬ ਸਾਨੂੰ ਕਦੀ ਅਸੀਂ ਸੋਚਿਆ ਨਹੀਂ ਸੀ ਵੀ ਅਸੀਂ ਕਿ ਗਲਤ ਰਸਤੇ 'ਤੇ ਜਾਣਾ। ਅਸੀਂ ਸਿਰਫ ਇਹੋ ਹੀ ਅਸੀਂ ਉਹਨਾਂ ਦੀ ਮਿਹਨਤ ਮਿਹਨਤ ਦਾ ਮੁੱਲ ਮੋੜਨਾ ਜੀ ਅਸੀਂ। ਹਾਂਜੀ।
ਤੇ ਕਿੱਦਾਂ ਹੁਣ ਮਾਣ ਮਹਿਸੂਸ ਹੁੰਦਾ ਹੈ?
ਹਾਂਜੀ, ਨਹੀਂ ਠੀਕ ਹੈ ਜੀ, ਮਾਣ ਮਹਿਸੂਸ ਹੁੰਦਾ। ਉਹਨਾਂ ਦੀ ਜਿਹੜੀ ਮਿਹਨਤ ਉਹਨਾਂ ਨੇ ਕੀਤੀ ਸੀ ਅਤੇ ਅੱਜ ਮਾਣ ਵਾਲੀ ਗੱਲ ਆ ਜੀ। ਅਸੀਂ, ਮੈਂ ਅਤੇ ਵੱਡਾ ਬ੍ਰਦਰ ਆ, ਮੈਂ ਵੀ ਇੰਟਰਨੈਸ਼ਨਲ ਪਲੇਅਰ ਆ, ਉਹ ਵੀ ਇੰਟਰਨੈਸ਼ਨਲ ਪਲੇਅਰ ਆ ਜੀ, ਅਤੇ ਅੱਜ ਐਜ਼ ਏ Punjab ਪੁਲਿਸ ਵਿੱਚ ਅਸੀਂ ਦੋਨੋਂ ਭਰਾ ਸੇਵਾਵਾਂ ਨਿਭਾ ਰਹੇ ਹਾਂ ਜੀ।
ਕਿੰਨੇ ਤਗਮੇ ਜਿੱਤ ਚੁੱਕੇ ਹੋ ਜੀ?
ਦੇਖੋ ਜੀ, ਮੈਂ ਵੀ ਇੰਟਰਨੈਸ਼ਨਲ ਪਲੇਅਰ ਹਾਂ, ਮੇਰੇ ਪੰਜ ਟੂਰ ਨੇ। ਮੈਂ ਇਹ ਬ੍ਰਦਰ ਨੂੰ ਦੇਖ ਕੇ ਮੈਂ ਸਪੋਰਟਸ ਸ਼ੁਰੂ ਕੀਤੀ ਸੀ ਅਤੇ ਮੇਰੇ ਆਈਡਲ ਵੀ ਉਹੀ ਰਹੇ ਨੇ, ਅਤੇ ਨੈਸ਼ਨਲ ਗੇਮਾਂ 'ਚੋਂ ਵੀ ਮੇਰਾ gold, all India inter university 'ਚੋਂ ਗੋਲਡ ਆ ਜੀ, ਮੈਡਲ ਕਾਫੀ ਨੇ ਜੀ।
ਇੱਕ ਗੱਲ ਹੋਰ ਕਰਨੀ ਚਾਹਾਂਗੇ ਕਿ ਜਿੱਥੇ ਅੱਜ ਭਰਾ ਦੀ ਭਰਾ ਨਾਲ ਨਹੀਂ ਬਣਦੀ, ਉੱਥੇ ਕਈ ਥਾਂ ਇਹੋ ਜਿਹੇ ਵੀ ਨੇ ਜਿੱਥੇ ਡਿਸਿਪਲਨ, ਡਿਸਿਪਲਨ ਕੀ ਹੈ ਜੀ, ਖੇਡਾਂ ਸਾਨੂੰ ਡਿਸਿਪਲਨ ਸਿਖਾਉਂਦੀਆਂ ਨੇ, ਜ਼ਿੰਦਗੀ ਦੇ ਵਿੱਚ ਵਧੀਆ ਇਨਸਾਨ ਬਣਨਾ ਸਿਖਾਉਂਦੀਆਂ ਨੇ, ਹਾਰ ਜਿੱਤ ਸਹਿਣੀ ਸਿਖਾਉਂਦੀਆਂ ਨੇ, ਜਿਸ ਤੋਂ ਅੱਜ ਇਹ ਵੱਡੀ ਪ੍ਰੇਰਨਾ ਮਿਲਦੀ ਹੈ ਇਹਨਾਂ ਦੋਨਾਂ ਭਰਾਵਾਂ ਤੋਂ ਕਿ ਵੱਡੇ ਭਰਾ ਤੋਂ ਪ੍ਰੇਰਿਤ ਹੋ ਕੇ, ਵੱਡਾ ਭਰਾ ਪਹਿਲਾਂ ਪਿਤਾ ਤੋਂ ਪ੍ਰੇਰਿਤ ਹੁੰਦਾ ਤੇ ਪਿਤਾ ਤੋਂ ਬਾਅਦ ਜਿਹੜਾ ਛੋਟਾ ਭਰਾ ਆ ਉਹ ਆਪਣੇ ਵੱਡੇ ਭਰਾ ਤੋਂ ਪ੍ਰੇਰਿਤ ਹੁੰਦਾ ਹੈ। ਪ੍ਰੇਰਿਤ ਹੋਣ ਤੋਂ ਬਾਅਦ ਉਹਨਾਂ ਨੂੰ ਆਪਣਾ ਜਿਹੜਾ ਹੈਗਾ ਆ ਗੋਲ ਮੰਨਦੇ ਹੋਏ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਨੇ ਤੇ ਨਸ਼ਿਆਂ ਤੋਂ ਦੂਰ ਰਹਿ ਕੇ ਅੱਜ ਸਾਰੇ ਜੇ ਗੱਲ ਕਰੀਏ ਤੇ ਜ਼ਿਲ੍ਹੇ ਲਈ ਮਾਣ ਵਾਲੀ ਬਣੇ ਮਾਣ ਵਾਲੀ ਗੱਲ ਬਣੇ ਹੋਏ ਨੇ। ਤੇ ਪਿਤਾ ਦਿਵਸ ਤੇ ਅਸੀਂ ਇਸ ਪਰਿਵਾਰ ਨੂੰ ਜਿਹੜਾ ਹੈਗਾ ਆ ਵਧਾਈ ਦਿੰਦੇ ਆ ਕਿ ਜਿਨ੍ਹਾਂ ਨੇ ਇੰਨੇ ਸੁਚੱਜੇ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਗਾਈਡ ਕੀਤਾ ਹੈ ਤੇ ਬੱਚੇ ਜਿਹੜੇ ਨੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ। ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Ajit WebTV, Gurdaspur.
ਇੱਕ ਮਾਂ ਆਪਣੇ ਬੱਚੇ ਨੂੰ ਜਦੋਂ ਚੁੱਕਦੀ ਹੈ ਤਾਂ ਉਹ ਉਸ ਨੂੰ ਆਪਣੀ ਢਾਕ ਦੇ ਉੱਪਰ ਚੁੱਕਦੀ ਹੈ ਤੇ ਉਸ ਨੂੰ ਆਪਣੇ ਬਰਾਬਰ ਕਰਦੀ ਹੈ, ਜਿਸ ਦਾ ਮਤਲਬ ਇਹ ਹੁੰਦਾ ਕਿ ਉਹ ਚਾਹੁੰਦੀ ਹੈ ਕਿ ਜਿੱਥੋਂ ਤੱਕ ਮੈਂ ਦੇਖ ਰਹੀ ਹਾਂ, ਮੇਰਾ ਬੱਚਾ ਵੀ ਉੱਥੋਂ ਤੱਕ ਦੇਖ ਸਕੇ। ਪਰ ਜਦੋਂ ਇੱਕ ਪਿਤਾ ਆਪਣੇ ਬੱਚੇ ਨੂੰ ਚੁੱਕਦਾ ਹੈ ਤਾਂ ਉਸ ਨੂੰ ਮੋਢਿਆਂ ਤੇ ਬਿਠਾਉਂਦਾ ਹੈ, ਉਸ ਦਾ ਕਾਰਨ ਇਹ ਹੈ ਕਿ ਉਹ ਚਾਹੁੰਦਾ ਹੈ ਕਿ ਜਿੱਥੋਂ ਤੱਕ ਮੈਂ ਦੇਖ ਰਿਹਾ, ਮੇਰਾ ਬੱਚਾ ਜਿਹੜਾ ਹੈ ਉਸ ਤੋਂ ਵੀ ਅੱਗੇ ਤੱਕ ਦੇਖ ਸਕੇ, ਉਹਦੀ ਜਿਹੜੀ ਨਜ਼ਰ ਆ ਉਹਦੇ ਤੋਂ ਵੀ ਅੱਗੇ ਜਾ ਸਕੇ। ਤੇ ਜੇ ਇਸ ਨੂੰ ਦੁਨਿਆਵੀ ਤੌਰ ਤੇ ਦੇਖਿਆ ਜਾਵੇ ਤਾਂ ਇਸ ਦਾ ਮਤਲਬ ਇਹ ਹੈ ਕਿ ਹਮੇਸ਼ਾ ਇੱਕ ਪਿਤਾ ਇਹ ਚਾਹੁੰਦਾ ਹੈ ਕਿ ਉਸ ਦਾ ਬੱਚਾ ਜਿਹੜਾ ਆ ਉਹਦੇ ਨਾਲੋਂ ਅੱਗੇ ਨਿਕਲੇ। ਜਿੱਥੋਂ ਤੱਕ ਇੱਕ ਪਿਤਾ ਦੀ ਪਹੁੰਚ ਹੁੰਦੀ ਆ, ਉਹਦੇ ਨਾਲੋਂ ਜਿਹੜੀ ਆ ਉਹ ਬ- ਆਪਣੇ ਬੱਚੇ ਦੀ ਪਹੁੰਚ ਜਿਹੜੀ ਆ ਅੱਗੇ ਦੇਖਣਾ ਚਾਹੁੰਦਾ। ਤੇ ਅਜਿਹੇ ਹੀ ਇੱਕ ਪਿਤਾ ਦੇ ਨਾਲ ਅੱਜ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਪੂਰੀ ਮਿਹਨਤ ਕਰਕੇ ਤੇ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਆ ਅੱਜ ਕਾਮਯਾਬ ਕੀਤਾ ਆ। ਪਿਤਾ ਨੇ ਸਰਦਾਰ ਜਗੀਰ ਸਿੰਘ ਹੁਣੀ, ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਥੋੜੀ ਜਿਹੀ ਜਾਣਕਾਰੀ ਦੇ ਦਿਓ ਆਪਣੇ ਬਾਰੇ ਚ, ਕੀ ਕਰਦੇ ਹੋ, ਕੀ ਕੀਤਾ ਆ ਜ਼ਿੰਦਗੀ ਦੇ ਵਿੱਚ ਤੇ ਹੁਣ ਕਿ- ਕਿਸ ਮੁਕਾਮ ਤੇ ਹੋ?
ਜ਼ਿੰਦਗੀ ਦੇ ਵਿੱਚ ਸਰਕਾਰ ਦੀ ਨੌਕਰੀ ਕੀਤੀ ਹੈ, ਦਿਆਨਤਦਾਰੀ ਨਾਲ ਕੀਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਕਿਸ ਡਿਪਾਰਟਮੈਂਟ ਚ ਕੀਤੀ ਹੈ ਜੀ?
ਪੁਲਿਸ ਡਿਪਾਰਟਮੈਂਟ ਦੇ।
Police department.
ਹਾਂਜੀ, ਸਿਪਾਹੀ ਸਿਪਾਹੀ ਭਰਤੀ ਹੋਇਆ ਸੀ ਮੈਂ।
ਸਿਪਾਹੀ ਭਰਤੀ ਹੋਏ ਸੀਗੇ।
ਹਾਂਜੀ।
ਤੇ ਉਸ ਦੇ ਨਾਲ ਨਾਲ ਖੇਡਾਂ ਵੱਲ ਵੀ ਕੁਝ ਰੁਝਾਨ ਸੀ?
ਹੈਗਾ ਹੈਗਾ।
ਠੀਕ ਹੈ ਜੀ।
ਮੈਂ ਰੈਸਲਿੰਗ ਕਰਦਾ ਹੈਗਾ।
ਰੈਸਲਿੰਗ ਕਰਦੇ।
ਹਾਂਜੀ।
ਤੇ ਸਰ, ਹੁਣ ਉਸ ਤੋਂ ਬਾਅਦ ਕਿੱਦਾਂ ਤੁਸੀਂ ਆਪਣੇ ਬੱਚੇ, ਤੁਹਾਡੇ ਦੋ ਬੱਚੇ ਨੇ ਜਿਹੜੇ ਦੋਨੋਂ ਪੁਲਿਸ 'ਚ ਨੇ ਇਸ ਸਮੇਂ, ਉਹਨਾਂ ਦੀ ਕਿੱਦਾਂ ਪਰਵਰਿਸ਼ ਕੀਤੀ? ਫਿਰ ਥੋੜਾ ਔਖਾ ਨਹੀਂ ਮਹਿਸੂਸ ਹੋਇਆ ਦੋ ਬੱਚਿਆਂ ਨੂੰ ਜਿਹੜਾ ਹੈਗਾ ਅ, ਭਲਵਾਨੀ ਦੇ ਖੇਤਰ 'ਚ ਪਾਉਣਾ? ਉਹਨਾਂ ਦੀ ਖੁਰਾਕ ਹੀ ਜਿਹੜੀ ਆ ਉਹ ਕਿਸੇ ਵੇਲੇ ਲੋਕੀ ਕਹਿ ਦਿੰਦੇ ਆ ਕਿ ਭਲਵਾਨਾਂ ਦੀ ਖੁਰਾਕ ਹੀ ਪੂਰੀ ਨਹੀਂ ਹੁੰਦੀ।
ਅਸੀਂ ਘਰ ਆਪਣੇ ਮੱਝ ਰੱਖਦੇ ਸੀ। ਮੱਝ ਰੱਖ ਕੇ ਪ- ਪੱਠੇ ਟਾਲ ਤੋਂ ਲਿਆ ਕੇ ਪਾਈਦੇ ਹੈਗੇ। ਉਹਦੇ ਕਰਕੇ ਜ਼ਿਆਦਾ ਮਤਲਬ ਘਰ ਦੇ ਦੁੱਧ ਕਰਕੇ ਪਲ ਗਏ ਜ਼ਿਆਦਾ।
ਠੀਕ ਹੈ ਜੀ।
ਹਾਂਜੀ।
ਤੇ ਕਦੀ ਦਿੱਕਤ ਆਈ ਪੈਸਿਆਂ ਵਾਲੇ ਪਾਸਿਓਂ, ਕਦੀ ਅ, ਕੋਈ ਤੰਗੀ ਆਈ ਹੋਵੇ ਬੱਚਿਆਂ ਦੀ ਪਰਵਰਿਸ਼ ਕਰਦੇ ਸਮੇਂ?
ਉਹ ਨਿੱਕੀ ਮੋਟੀ ਦਿੱਕਤ ਜ਼ਿੰਦਗੀ 'ਚ ਆ ਹੀ ਜਾਂਦੀ ਹੈ, ਵਾਧਾ ਘਾਟੇ ਹੋ ਜਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਨਿੱਕੀ ਮੋਟੀ ਔਕੜ ਆਈਆਂ, ਫਿਰ ਕਿੱਦਾਂ ਬੱਚਿਆਂ ਨੂੰ ਕੀ ਕੀ ਸਿੱਖਿਆ ਦਿੱਤੀ?
ਬੱਚਿਆਂ ਨੂੰ ਸਿੱਖਿਆ ਸ਼ੁਰੂ ਤੋਂ ਹੀ ਮਤਲਬ ਆਪਣੇ ਇਸ ਪਾਸੇ ਪਾਇਆ। ਪਹਿਲਾਂ ਤੇ ਵੱਡੇ ਨੂੰ ਮੈਂ ਜਤਿੰਦਰਪਾਲ ਨੂੰ ਰੈਸਲਿੰਗ 'ਚ ਪਾਇਆ ਸੀ ਤੇ ਇਹ ਰੈਸਲਿੰਗ ਵਿੱਚ ਕਹਿਣ ਲੱਗਾ ਮੈਂ ਜੁੱਡੋ ਕਰਨੀ ਆ। ਇਹਨੇ ਫਿਰ ਜੁੱਡੋ ਸ਼ੁਰੂ ਕਰ ਦਿੱਤੀ। ਜਿਹੜਾ ਸਤਿੰਦਰਪਾਲ ਆ, ਇਹ ਵੀ ਕਹਿਣ ਲੱਗਾ ਮੈਂ ਜੁੱਡੋ ਕਰਨੀ ਆ। ਫਿਰ ਇਹਨਾਂ ਦਾ ਰੁਝਾਨ ਇੱਧਰ ਹੀ ਰਿਹਾ।